ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਤੁਹਾਨੂੰ? ਉਹ ਲੋਕੇਸ਼ਨਾਂ ਦੀਆਂ ਗਲੀਆਂ ਸੀ।
ਮੈਂ ਕੋਈ ਨਹੀਂ ਸਰ, ਬੜਾ ਜਿਹਾ ਘਰ।
ਹਾਂ, ਮੈਂ ਅੱਛਾ, ਅੱਛਾ, ਅੱਛਾ। ਤੁਹਾਨੂੰ ਪਹਿਲਾਂ ਦੱਸ ਦਿਆ ਕਰੋ ਕਿ ਅੱਛਾ, ਅੱਛਾ, ਅੱਛਾ। ਮੈਨੂੰ ਵੀ ਐਟ ਏ ਟਾਈਮ ਤੇ ਦੱਸਿਆ। ਹਾਂ, ਹਾਂ।
ਤਾਂ ਕੋਈ ਔਖੀ ਨਹੀਂ।
ਉਦੋਂ
50% ਵੀ ਕਰਾ ਦੇ, ਅੱਧੇ ਤਾਂ ਭੱਜ ਹੀ ਜਾਣਗੇ, ਅੱਧੇ ਤਾਂ ਭੱਜ ਹੀ ਜਾਣਗੇ।
ਉਹਦੇ ਅੱਧਾ ਘੰਟਾ ਪਹਿਲਾਂ ਉੱਥੇ ਪਹੁੰਚੇ ਹੋਏ ਸੀ।
ਚਲਿਏ, ਚੈੱਕ ਕਰ ਲਓ ਥੋੜਾ ਜਿਹਾ।
ਅੱਗ ਨੂੰ ਮਾਰੇ ਉਹ ਦਿੱਤੀ ਹੋਈ ਹੈ।
ਇੱਕ ਉਹਨੂੰ ਲੈ ਕੇ ਆਇਆ ਨਾ ਜੱਸੀ ਨੂੰ, ਜੱਸੀ ਜਿਹੜਾ ਆਪਾਂ ਪਿੱਛੇ ਛੱਡ ਕੇ।
ਭੈਣੇ, ਡਿਪਟੀ ਸਾਹਿਬ ਨਾਲ ਗੱਲ ਕਰੋ, ਕਰੋ ਸਰ।
ਪਾਣੀ ਮੈਂ ਭੇਜਿਆ ਨਹੀਂ ਨਾਲ।
ਹਾਂ ਆ ਗਏ ਸੀ ਮੈਂ, ਟੈਨਸ਼ਨ ਨਾ ਲਓ। ਪਹੁੰਚ ਗਏ ਸੀ ਮੈਂ।
ਐਸਐਚਓ ਦਾ ਫੋਨ ਆਇਆ ਸੀ, ਮੈਂ ਆਪੇ ਛੱਡੂਗਾ ਤੈਨੂੰ। ਤੇ ਨਾਮ ਜਿਹੜੇ ਰੇੜਾਂ ਕਰ ਰਹੇ ਉਹਨਾਂ ਨੇ ਭੇਜੀਆਂ ਨੇ ਤੇਰਾ। ਯਾਰ ਛੱਡ ਤੂੰ, ਤੂੰ ਮੇਰੇ ਕੋਲ ਆਇਆ।
ਹਾਂ ਵੀ ਬੰਟੀ।
ਮੈਂ ਲੋਕੇਸ਼ਨ ਭੇਜਦਾ।
ਕਿੱਥੇ ਖੜੇ ਹੋ ਤੁਸੀਂ?
ਜਨਾਬ, ਪ੍ਰੈਸ ਵਾਲੇ ਕਿੰਨੇ ਕਾ ਗਏ? ਇੱਕ ਹੋਰ ਮੈਂ ਸਰ ਦੁਬਾਰਾ ਭੇਜਦਾ।
ਸੁਦਾਗਰ ਕਿੱਥੇ ਖੜੇ?
ਅੱਗ ਬੇਟਾ, ਲੋਕੇਸ਼ਨ ਭੇਜੀ ਡਿਪਟੀ ਸਾਹਿਬ ਨੂੰ ਦੁਬਾਰਾ। ਇੱਕ ਸੰਦੀਪ ਨੂੰ ਮਾਰੀ ਯਾਰ ਫੋਨ।
ਅੱਛਾ, ਅੱਛਾ।
ਸੰਦੀਪ ਨੂੰ ਲੋਕੇਸ਼ਨ ਭੇਜੀ।
ਜਾਣਾ ਪਿੱਛੇ ਨੂੰ, ਪਿੱਛੇ ਨੂੰ, ਜਿੱਧਰੋਂ ਆਪਾਂ ਪਹਿਲਾਂ ਆਏ ਸੀ। ਤੈਨੂੰ ਲੋਕੇਸ਼ਨ ਪਾਣਾ ਯਾਦੂ ਨੂੰ।
ਹੁਣ ਦੇ ਸਾਨੂੰ ਕੁਛ। ਭੈਣ ਤੇ ਤਾਂ ਕਰ ਲਓ, ਸਰਚ ਕਰਾ, ਸਰਚ ਕਰੋ।
ਘਰ
ਹਾਂ, ਉਹ ਫਿਰ ਉਹ ਰੌਲਾ ਨਹੀਂ ਹੋਇਆ ਸੀ ਦੁਕਾਨ ਦਾ?
ਹਾਂਜੀ, ਹਾਂਜੀ।
ਉਹਦੇ ਅੱਗੇ ਸਤਨਾਮ ਕਿੱਧਰ ਗਿਆ?
ਲੋਕੇਸ਼ਨ ਭੇਜ ਬੁਲਾ।
ਇੱਕ ਤੇ ਸੰਦੀਪ ਛੱਡਦਾ, ਇੱਕ ਸਤਨਾਮ।
ਕਿੰਨੇ ਪਰਚੇ ਤੇਰੇ ਤੇ ਪਹਿਲਾਂ?
ਸਰ, ਇੱਕ ਪਰਚਾ ਜੀ।
ਕਾਹਦਾ?
ਸੁਨੀਲ ਹੈ ਤੇਰਾ ਨਾਮ?
ਹਾਂਜੀ ਸਰ।
ਸਰ, 100 ਗ੍ਰਾਮ, 100 ਗ੍ਰਾਮ ਓਪੀਅਮ 2025 ਚ ਹੀ ਹੈ, ਚੌਥੇ ਮਹੀਨੇ 'ਚ।
ਕਾਸੋ ਆਪਰੇਸ਼ਨ ਚੱਲ ਰਿਹਾ ਕਰਤਾਰ ਨਗਰ ਚ ਆਉਂਦਾ।
ਆਪਾਂ ਸਰ ਅੱਗੇ ਚੱਲੀਏ ਯਾਰ।
ਯਾਰ, ਇਹਨੂੰ ਤਾਂ ਬਿਠਾ।
ਹਾਂਜੀ, ਹਾਂਜੀ, ਆ ਸੁਦਾਗਰ ਲਊਗਾ ਸਰ।
ਸੁਦਾਗਰ।
ਹਾਂ, ਹਾਂ।
ਇਹਨੇ ਲੋਕੇਸ਼ਨ
ਕਰਦਾ ਮੈਂ ਕਵਰ। ਮੜੇ ਜਤਿਨ ਨੂੰ ਫੋਨ ਕਰ, ਉਹਨੂੰ ਟੱਚ 'ਚ ਰਵੇ ਫਟਾਫਟ। ਚੱਕਦਾ ਨਹੀਂ ਮੈਂ ਮੇਰਾ ਫੋਨ, ਮੈਂ ਇੱਧਰ ਬਿਜ਼ੀ ਹੋਇਆ।
ਤਾਂ ਛੱਡ ਕੇ ਆਏ ਆ।
ਸਟਿਲ ਮਾਰ ਲਵਾਂ।
ਉਹਨੂੰ ਕਹ ਗੱਡੀ ਸੰਦੀਪ, ਗੱਡੀ ਮਗਰੇ ਲਿਆਓ।
ਉਹ ਚਲਾ ਸਲਾਗਰ ਬਿਠਾ, ਇੰਨਾ ਟਾਈਮ ਨਾ ਲਾ, ਅੱਗੇ ਚਲੀਏ।
ਚੱਲ ਯਾਰ ਪ੍ਰਦੀਪ।
ਚੱਲ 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 ਚੱਲ। ਨਾ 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 ਨਾ, ਕੋਈ ਗੱਲ ਨਹੀਂ।
ਕਰਾ ਕਰਾ ਚਲਾ।
ਹੈਂ?
ਚਲੋ ਆਪਾਂ ਇੱਥੇ ਛੱਡ ਕੇ ਸਰ ਆਪਾਂ ਅੱਗੇ ਚੱਲਦੇ ਹਾਂ ਫਿਰ। ਸ਼ੁਰੂ ਕਰ ਲਓ। ਉਹ ਸਰ ਸਦਾਗਰ ਉਹਨਾਂ ਨੂੰ ਆਪਾਂ ਨਾਲ ਹੀ ਤੋਰ ਲਿਆ ਸੀ ਵੀ ਆ ਜਾਓ। ਸੰਦੀਪ ਵੀ ਆ ਗਿਆ ਜੀ।
ਕਿਹੜਾ ਕਿਹੜਾ
ਪਹਿਲਾਂ ਵੀ ਰੇਡ ਹੋਈ ਇੱਥੇ।
ਆਹ ਵਾਲਾ ਕਰਾ ਲਓ, ਇਹ ਵੀ ਪਿਛਲੀ ਵਾਰ ਫੋਨ ਚੋਰੀ ਵਾਲੇ ਅੱਟੀ ਦਾ ਘਰ ਆ ਇਹ।
ਖੜ ਜਾਓ, ਗੱਡੀਆਂ ਇਕੱਠੀਆਂ ਤਾਂ ਹੋ ਰਹੀਆਂ ਨੇ।
ਜੀ ਬੇਟਾ, ਜੇ ਆ ਤੂੰ ਵੀ ਨਾਲ ਗਿਆ ਤਾਂ
ਆ ਬੰਦਾ ਬੜਾ ਹੈ।
ਇੱਕ ਦਾ ਹੋਰ ਕੇ ਹੋ ਗਏ ਸੱਤ ਕਰਿਆ ਚੀਜ਼ ਨਾ।
ਇਹਨੂੰ ਯਾਰ ਉਹ ਗੱਡੀ 'ਚ ਬਿਠਾ ਦੇ। ਇਹਨੂੰ ਉਹ ਗੱਡੀ 'ਚ ਬਿਠਾ ਦੇ।
ਹਾਂਜੀ ਬੇਟਾ, ਬੇਟਾ ਜਿੱਥੇ ਟੀਵੀ ਵਾਲਾ ਜਿਹੜਾ ਤੂੰ ਆ ਟੀਵੀ ਵਾਲੇ
ਉਹ ਵਿੱਚ ਬਹਿ ਜਾ ਗੱਡੀ ਦੇ, ਤੈਨੂੰ ਕਿਹਨੇ ਚੈੱਕ ਕਰਨਾ? ਕੋਈ ਗੱਲ ਨਹੀਂ।
ਉੱਤੇ ਕਾਗਜ਼ ਦਾ ਬੰਦਾ ਲਿਆ
ਉਹ ਸਿੱਧੀ ਵਾਲੀ 'ਚ ਬਿਠਾ ਲਓ ਯਾਰ, ਆਹ ਪਿੱਛੇ ਬੈਠੇ ਉਹ ਵਾਲੀ 'ਚ ਨਹੀਂ,
ਹਾਂ, ਗੋਲ ਲੱਗਾ ਹੈ। ਨਹੀਂ, ਗੋਲ ਆਉਣਾ ਆਇਆ ਹੋਇਆ ਹੈ।
ਨਾ ਵੜਨਾ, ਇੱਕ ਵਾਰੀ ਬਾੜ ਤਾਂ ਸਹੀ ਯਾਰ।
ਚਲੋ ਸੱਤ ਉੱਤੇ ਕਰਦੇ ਹਾਂ।
ਹੋ ਗਿਆ ਲੱਗਿਆ ਹੀ
ਉਧਰ ਨੂੰ ਕਰ, ਅੱਗੇ ਕਰ ਲਾ ਉਧਰ ਨੂੰ
ਸਾਰਾ ਪੁੱਤ, ਸਾਰਾ ਸਾਰਾ।
ਆ ਦੋਨੇ ਘਰਾਂ 'ਚ ਜਿਹੜੇ ਬੰਦੇ ਨੇ ਲੈ ਕੇ ਰਾਉਂਡ ਅਪ ਕਰ ਲਓ ਤੇ ਚੈੱਕ ਕਰ।
ਰਸਤਾ ਛੱਡੋ ਤੁਸੀਂ। ਹੋਰ ਕਰ ਅੱਗੇ ਕਰ ਅੱਗੇ।
ਡੀਵੀਆਰ ਵਗੈਰਾ ਦੇਖ ਲਿਓ, ਜੇ ਡੀਵੀਆਰ ਹੋਈ ਤਾਂ ਲੈ ਆਓ।
ਡੀਵੀਆਰ ਲਾ ਲਿਓ ਜਿਹੜੇ।
ਹੈਲੋ।
ਲੈ ਲਿਆ ਉਹਨੂੰ, ਲੈ ਲਿਆ ਉਹਨੂੰ, ਭੱਜਣਾ ਉਹਨੇ। ਓਏ ਉਹਨੂੰ ਫੜ ਲਾ ਦੇ।
ਅਰੇ ਬਣਾ ਗੱਲੂ ਬਣਾ ਫੜਨੇ ਕਾ ਹੈ।
ਹੈਂ?
ਉਹੀ ਪਿਓ ਦੇ ਪੁੱਤਰਾਂ ਦੱਸਦਾ ਹੈ ਯਾਰ, ਬਾਹਰ ਦਾ ਬਹੁਤ ਤਜਰਬੇਕਾਰ ਆ ਬੰਦਾ ਨਾ। ਇਹ ਤਾਂ ਹੁਣ ਇਹ
ਇਹ ਸ਼ੱਕ ਹੁੰਦਾ ਵੀ ਜੇ ਮੈਂ ਕਰਤਾ ਉਹ।
ਪ੍ਰਦੀਪ, ਜਿਹੜਾ ਉਹ ਬੰਦਾ ਤੇਰੇ ਜਾਂ ਸੌਦਾਗਰ ਨਾਲ ਗੱਲ ਕਰਾਈ, ਇਹ ਤਾਂ ਕਹਿੰਦਾ ਮੇਰੇ ਖਿਲਾਫ ਤਾਂ ਸਿੰਗਲ ਪਰਚਾ ਵੀ ਨਹੀਂ ਕੀਤਾ।
ਤੇਰਾ ਘਰ
ਸਰ, ਉਹ ਕਿਰਾਏਦਾਰ ਹੈਗੇ ਨੇ ਜੀ।
ਤੇ ਸਰ ਉਹ ਚਮਚ ਦੇ ਰੈਪਰ ਚ ਪਾ ਕੇ ਚਿੱਟੇ ਵਾਲੀ ਚਾਬੀ ਸੁੱਟ ਗਈ ਸੀ ਬਾਹਰ। ਇੱਕ ਮਿੰਟ ਯਾਰ। ਇਹਦੀ ਸਰਚ ਕਰ ਲਈ ਚੰਗੀ ਤਰ੍ਹਾਂ ਜਿਹੜੇ ਹੁਣ
ਭਾਣਜੇ ਦੀ ਡੈਥ ਹੋ ਗਈ ਤਾਂ ਨਹੀਂ ਆਇਆ।
ਕੌਣ?
ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹ ਕਹਿ ਰਿਹਾ।
ਆ ਮੈਨੂੰ ਫਿਰ ਦੱਸੋ, ਮੈਂ ਕਿਤੇ ਮੈਂ ਗੱਲ
ਇੱਕ ਨਾ ਜਿਹੜਾ ਗੋਪੀ ਹੈ, ਉਹਨੂੰ ਥੋੜਾ ਜਿਹਾ ਚੈੱਕ ਕਰਾ ਲਓ।
ਹਾਂਜੀ, ਮੈਂ
ਮਨੋਦ ਵਾਲਾ ਕਵਰੇ।
ਹੈਗਾ ਭੈਣ ਦਾ ਲੌੜਾ, ਇਹ
ਜਾਦੂ ਲਾਇਆ।
ਮਨੋਦ,
ਪਤਾ ਕੌਣ ਆ? ਉਹ ਤਾਰਾਂ ਵਾਲਾ।
ਤਾਰਾਂ ਵਾਲਾ ਹੈ ਜੀ।
ਮੇਰੀ ਗੱਲ ਸੁਣੋ, ਐਸਐਚਓ ਸਦਰ ਨੂੰ ਬੁਲਾ ਲਓ। ਕਿੱਥੇ ਆ? ਹੁੰਦਾ ਨਹੀਂ ਤੇ ਸਪੈਸ਼ਲ ਐਸਪੀ ਸਾਹਿਬ 5 ਮਿੰਟ ਚ ਆ ਰਹੇ ਆ।
ਤੂੰ ਨਾਲ ਆ ਜਾ, ਫਿਰ ਦੇਖਦੇ ਵੈਰੀਫਾਈ ਕਰਦੇ ਹਾਂ।
ਜਿਹੜਾ ਤੁਹਾਡੀ ਗੱਲ ਕਰਾ ਦਾਂਗੇ।
ਤੇ ਨਾਲ ਆ ਜਾ, ਨਾਲ ਬਹਿ ਜਾ।
ਕਰ ਰਿਹਾ ਨਾ।
ਅੱਜ ਮਾਨਯੋਗ ਡਾਕਟਰ ਦਰਪਨ ਆਹਲੂਵਾਲੀਆ ਜੀ, ਸਾਡੇ ਆਈਪੀਐਸ ਐਸਐਸਪੀ ਖੰਨਾ, ਉਹਨਾਂ ਦੀਆਂ ਹਦਾਇਤਾਂ ਤੇ ਸਪੈਸ਼ਲ ਪਲਾਨ ਕੀਤਾ ਸੀ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ। ਇਹਦੇ ਵਿੱਚ ਅਸੀਂ ਸਿਲੈਕਟ ਕੀਤਾ ਸੀ ਆਪਣਾ ਏਰੀਆ ਕਰਤਾਰ ਨਗਰ, ਜਿੱਥੇ ਕਿ ਅਸੀਂ ਖੜ੍ਹੇ ਆ। ਇੱਥੇ ਅਸੀਂ ਕਰੀਬ 100 ਬੰਦਾ ਆਪਣੀ ਫੋਰਸ ਦਾ ਇਕੱਠਾ ਕਰਕੇ ਜੋ ਵੀ ਸਸਪੈਕਟਡ ਕੁਝ ਥਾਵਾਂ ਨੇ ਹੌਟਸਪੌਟ ਟਾਈਪ, ਅਸੀਂ ਉਹਨਾਂ ਦੀ ਅੱਜ ਸਰਚ ਕੀਤੀ ਹੈ। ਤੇ ਇਹਦੇ ਵਿੱਚ ਅਸੀਂ ਜਿਵੇਂ ਆ ਸਾਡੇ ਨਾਲ ਕੌਂਸਲਰ ਸਾਹਿਬ ਖੜ੍ਹੇ ਨੇ, ਹਰਦੀਪ ਸਿੰਘ, ਵਾਰਡ ਨੰਬਰ 18 ਦੇ ਮੋਹਤਬਰ ਬੰਦਿਆਂ ਨੂੰ ਕੌਨਫੀਡੈਂਸ ਲੈ ਕੇ ਅਸੀਂ ਬੜਾ ਬਰੀਕੀ ਦੇ ਵਿੱਚ ਜਿਹੜੇ ਲੋਕ ਜੋ ਸਾਨੂੰ ਇਨਫੋਰਮੇਸ਼ਨਾਂ ਸੀਗੀਆਂ ਕਿ ਕੁਛ ਛੋਟੇ ਪੱਧਰ ਤੇ ਡਰੱਗ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ, ਉਹਦੇ ਦੌਰਾਨ ਫਿਰ ਅਸੀਂ ਅੱਜ ਜਿਹੜਾ ਸਾਡਾ ਇਹ ਬੜਾ ਕਾਮਯਾਬ ਰਿਹਾ, ਅਸੀਂ 7 ਬੰਦੇ ਕੋ ਰਾਊਂਡ ਅਪ ਕੀਤੇ ਨੇ ਔਰ ਕੁਝ ਸਾਡੇ ਕੋਲ ਰਿਕਵਰੀ ਵੀ ਹੈ ਜਿਹੜੀ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ। ਤੇ ਇਹਦੇ 'ਚ ਬੜਾ ਅੱਛਾ ਸਹਿਯੋਗ ਮਿਲਿਆ ਜਿਹੜੀ ਇੱਥੋਂ ਦੀ ਪਬਲਿਕ ਹੈ, ਕਿਉਂਕਿ ਜਿਹੜੇ ਉਸ ਤਰ੍ਹਾਂ ਦੇ ਖਾਸ ਤੌਰ ਤੇ ਕੌਂਸਲਰ ਸਾਹਿਬ ਨੇ ਵੀ ਦੱਸਿਆ ਹੈ ਕਿ ਪੁਲਿਸ ਦੀ ਜਿਹੜੀ ਵਿਜੀਬਿਲਟੀ ਔਰ ਸਰਚ ਸਾਡੀ ਹੈ ਜਿਹੜੀ ਹੈ, ਇਹਦੇ ਚੰਗੇ ਵਧੀਆ ਨਤੀਜੇ ਜਿਹੜੇ ਫਰੂਟਫੁਲ ਹੈ ਉਹ ਮਿਲ ਰਹੇ ਆ। ਹਾਂਜੀ।
ਦੇਖੋ, ਪੰਜਾਬ ਸਰਕਾਰ ਦਾ ਜਿਹੜਾ ਮਿਸ਼ਨ ਹੈ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ ਚੱਲ ਰਿਹਾ। ਪਹਿਲਾਂ ਵੀ ਐਸਐਸਪੀ ਸਾਹਿਬ ਨੇ ਇੱਕ ਰੇਡ ਕਰੀ ਸੀ, ਜਿਸ ਦੇ ਵਿੱਚ ਇੱਕ ਅਨਅਪਰੂਵਡ ਜਿਹੜੇ ਮਕਾਨ ਸੀਗਾ, ਤੇ ਉੱਥੇ ਇੱਕ ਨਸ਼ਾ ਤਸਕਰ ਰਹਿੰਦਾ ਸੀ, ਉਹਦਾ ਮਕਾਨ ਵੀ ਢਾਇਆ ਗਿਆ ਸੀ ਔਰ ਉਸ ਤੋਂ ਬਾਅਦ ਕਾਫੀ ਠੱਲ ਪਈ ਹੈ ਤੇ ਹੋਰ ਵੀ ਜਿਹੜੇ ਮਾੜੇ ਮੋਟੇ ਨਸ਼ੇ ਵੇਚਦੇ ਸੀ, ਉਹ ਇੱਥੋਂ ਭੱਜ ਚੁੱਕੇ ਨੇ। ਖਾਸ ਤੌਰ ਤੇ ਸਾਡੇ ਇਲਾਕੇ ਦੇ ਵਿੱਚੋਂ ਮੈਂ ਕਹਿੰਦਾ ਅੱਜ ਬਹੁਤ ਜ਼ਿਆਦਾ ਮਤਲਬ ਉਹ ਨਸ਼ੇੜੀ ਨੇ ਜਿਹੜੇ ਡਰਦੇ ਹੋਏ ਇੱਥੋਂ ਆਪਣਾ ਏਰੀਆ ਛੱਡ ਚੁੱਕੇ ਨੇ ਤੇ ਇੱਕਾ ਦੁੱਕਾ ਜਿਹੜੇ ਖਾਂਦੇ ਪੀਂਦੇ ਨੇ, ਮਾੜਾ ਮੋਟਾ ਕਿਸੇ ਪਾਸੋਂ ਲੈ ਕੇ ਆਉਂਦੇ ਸੀ, ਉਹਨਾਂ ਦੇ ਉੱਤੇ ਮਾੜਾ ਮੋਟਾ ਪੁਲਿਸ ਨੇ, ਪ੍ਰਸ਼ਾਸਨ ਨੇ ਜੋ ਵੀ ਹੈ ਕਾਰਵਾਈ ਕੀਤੀ ਆ। ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ, ਸਮੁੱਚੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਮੁਹਿੰਮ ਨੂੰ ਬੜਾ ਹੁੰਗਾਰਾ ਮਿਲ ਰਿਹਾ, ਪਬਲਿਕ ਵੀ ਸਾਥ ਦੇ ਰਹੀ ਹੈ।